Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅਸੀਂ ਪਹੁੰਚੇ ਹਾਂ ਸ਼ੇਰਪੁਰ ਦੇ Pungrain ਦਾ ਜਿਹੜਾ ਜਿੱਥੇ ਕਣਕ ਲੱਗੀ ਹੋਈ ਆ, ਗੋਦਾਮ ਹੈ, ਸ਼ੈਲਰ ਦੇ ਵਿੱਚ ਕਣਕ ਲੱਗੀ ਹੋਈ ਹੈ। ਕਣਕ ਦਾ ਜਿਹੜਾ ਬਹੁਤ ਬੁਰਾ ਹਾਲ ਹੈ। ਇੱਥੇ Pungrain ਦੇ ਜਿਹੜੇ chairman ਨੇ, ਉਹਨਾਂ ਨੇ ਅਚਾਨਕ ਛਾਪਾ ਮਾਰਿਆ ਹੈ, ਚੈਕਿੰਗ ਕੀਤੀ ਹੈ। ਅਸੀਂ chairman ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। chairman ਸਾਹਿਬ, ਇਹ ਕਣਕ, ਸਤਿ ਸ੍ਰੀ ਅਕਾਲ ਜੀ, Ajit Web ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇਸ ਮੌਕੇ ਤੇ ਪਹੁੰਚੇ ਹੋ ਤੇ ਧੰਨਵਾਦ ਤੁਹਾਡਾ।
chairman ਸਾਹਿਬ, ਜਿਹੜੀ ਕਣਕ ਦੀ ਹਾਲਤ ਨੇ, ਕਣਕ ਦੇ ਇੰਨੀ ਭੈੜੀ ਬਦਬੂ ਮਾਰਦੀ ਆ, ਮਤਲਬ ਇੰਨੀ ਭਿੱਜੀ ਪਈ ਆ, ਹਰਾ ਹੋਇਆ ਪਿਆ, ਤੁਹਾਨੂੰ ਕੋਈ ਬਿੜਕ ਲੱਗੀ ਤੀ, ਛੂਹ ਲੱਗੀ ਤੀ, ਮਤਲਬ ਤੁਸੀਂ ਪਹੁੰਚ
ਨਹੀਂ ਜੀ, ਦੇਖੋ ਹੁਣ ਨਾ ਸਪੈਸ਼ਲ ਲੱਗ ਰਹੀਆਂ ਨੇ ਸਾਰੇ ਜਗ੍ਹਾ ਤੇ। ਅਸੀਂ ਕੱਲ੍ਹ ਵੀ ਮਲੇਰਕੋਟਲੇ ਆਹ ਜਿਵੇਂ ਹੁਣ ਆਹ ਬੋਰੀ ਹੈਗੀ ਹੈ, ਇਹ 53 ਕਿੱਲੋ ਦੀ ਹੈ ਜੀ।
ਜੀ।
ਆਹ ਵਿੱਚ ਭੂਕਾਂ ਨਿਕਲੀਆਂ ਹੋਈਆਂ ਇਹਦੇ।
ਜੀ।
ਇਹ ਸਾਰਾ ਆਹ ਚੱਕੀ ਦਾ ਸਾਰੇ ਦਾ ਇਹੀ ਹਾਲ ਹੈ।
ਜੀ।
ਸੋ ਇਹ ਚੀਜ਼ ਇਹ ਸਰਕਾਰ ਵੱਲੋਂ ਇਸ ਚੀਜ਼ ਸਖਤ ਹਦਾਇਤ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿ ਜਮਾਂ ਚੋਰੀ ਚਕਾਰੀ ਨੂੰ ਜਮਾਂ ਬੰਦ ਕੀਤਾ ਜਾਊਗਾ, ਭ੍ਰਿਸ਼ਟਾਚਾਰ ਨੂੰ ਬੰਦ ਕੀਤਾ ਜਾਊਗਾ।
ਜੀ।
ਪਰ ਜਿਹੜਾ ਇਹ ਸ਼ੇਰਪੁਰ ਰੀਜਨ ਆ, ਜਿਹੜਾ ਸ਼ੇਰਪੁਰ ਸਰਕਲ ਦੇ ਵਿੱਚ ਮੈਨੂੰ ਇਹ ਤੀਸਰਾ ਸ਼ੈਲਰ ਆਇਆ ਜਿੱਥੇ ਮਹਾਦੇਵ ਤੇ ਆਇਆ। ਪਹਿਲਾਂ ਇੱਕ ਵੈਭਵ ਤੇ ਸੀ, ਰੋਹਨ ਤੇ ਸੀ, ਉਹਨਾਂ ਤੇ ਵੀ 54, 54.5, 54, 54.5, 53.5 ਤੁਹਾਡੇ ਸਾਹਮਣੇ ਪਈ ਆ ਬੋਰੀ, ਆਹ ਵਿੱਚ ਭੂਕਾਂ ਨਿਕਲੀਆਂ ਹੋਈਆਂ, ਉੱਲੀ ਲੱਗੀ ਆ।
ਜੀ। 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 ਜੀ।
ਅਨਾਜ ਦਾ, Pungrain ਦੇ ਅਨਾਜ ਦਾ ਇੰਨਾ ਬੁਰਾ ਹਾਲ ਕੀਤਾ ਹੋਇਆ ਇਸ ਸਰਕਲ ਦੇ ਵਿੱਚ ਕਿ ਇਹ ਨਾ ਕਾਬਿਲੇ ਬਰਦਾਸ਼ਤ ਆ।
ਜੀ। ਜੀ।
ਇਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਇਹਦੇ ਲਈ ਜ਼ਿੰਮੇਵਾਰ ਕੌਣ ਹੈ ਜੀ?
ਇਸ 'ਤੇ ਜੋ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਹੈ ਜਿਨ੍ਹਾਂ ਕੋਲੇ, ਜੋ ਇੰਸਪੈਕਟਰਸ ਨੇ, ਜੋ ਹੋਰ ਅਮਲਾ ਵਾ, ਉਹ ਇਹਦੇ ਲਈ ਸਿੱਧਾ ਸਿੱਧਾ ਜੋ ਜਿਨ੍ਹਾਂ ਨੂੰ ਅਸੀਂ ਸਰਕਾਰ ਪੈਸੇ ਦਿੰਦੀ ਆ, ਉਹ ਸਾਂਭ ਸੰਭਾਲ ਦੇ ਲਈ, ਸਰਕਾਰ ਦੀ ਹੈਲਪ ਕਰਨ ਦੇ ਲਈ ਜੋ ਚੀਜ਼ ਸਾਰੇ ਉਹਨਾਂ ਲਈ ਇਹ ਸਿਸਟਮ ਬਣਾਇਆ ਗਿਆ ਵਾ ਇਹਦੀ ਦੇਖ ਰੇਖ ਕਰਨ ਦਾ।
ਜੀ।
ਹੁਣ ਤੁਸੀਂ ਦੇਖਿਆ ਉੱਪਰ 20-20, 50-50 ਲੀਟਰ ਪਾਣੀ ਉੱਪਰ ਖੜ੍ਹਾ ਤਰਪਾਲਾਂ ਦੇ, ਅਤੇ ਵਿੱਚ ਆਹ ਡੱਡੂ ਵੱਡੇ ਵੱਡੇ ਮਤਲਬ ਪਲੇ ਪਏ ਆ।
ਜੀ ਖੜਾ।
ਮੈਨੂੰ ਲੱਗਦਾ 2-2 ਮਹੀਨਿਆਂ ਤੋਂ ਪਾਣੀ ਨਹੀਂ ਕਿਸੇ ਨੇ ਹਿਲਾਇਆ, ਕੱਢਿਆ। ਬਹੁਤ ਮਾੜਾ ਹਾਲ ਹੈ ਜੀ।
ਇਹ ਲੋਕ ਇਸ ਅਨਾਜ ਨੂੰ ਖਾਣਗੇ ਜੀ, ਬਿਮਾਰ ਨਹੀਂ ਹੋਣਗੇ ਉਹ?
ਨਹੀਂ, ਇਹ ਖਾਣ ਯੋਗ ਤਾਂ ਨਹੀਂ ਰਿਹਾ ਜੀ। ਮੈਂ ਹੁਣ ਜੇ ਸੱਚ ਦੱਸਾਂ, ਚਾਹੇ ਅਨਾਜ ਹੁਣ ਪੰਜਾਬ ਸਰਕਾਰ ਦੇ ਮਤਲਬ ਕਸਟਡੀ 'ਚ ਆ, ਪਰ ਇਸ ਨੂੰ ਨਸ਼ਟ ਕੀਤਾ ਜਾਣਾ ਚਾਹੀਦਾ। ਇਹ ਖਾਣ ਯੋਗ ਨਹੀਂ ਰਿਹਾ। ਜਿਹੜਾ ਖਾਣ ਯੋਗ ਅਨਾਜ ਆ ਉਹੀ ਗਾਹਾਂ ਭੇਜਿਆ ਜਾਊਗਾ। ਮੈਂ ਪਿੱਛੇ ਵੀ ਇੱਕ ਟਰੱਕ ਖਾਲੀ ਕਰਵਾ ਕੇ ਆਇਆ, ਇਹ ਸੀਗਾ ਵੈਭਵ ਦੇ ਵਿੱਚੋਂ, ਵੈਭਵ ਸ਼ੈਲਰ ਦੇ ਵਿੱਚੋਂ ਇੱਕ ਟਰੱਕ ਮੈਂ ਡੀਲੋਡ ਅਨਲੋਡ ਕਰਾਇਆ ਅਤੇ ਉਹ ਵੀ ਸਾਰਾ ਮਤਲਬ ਮੁਸ਼ਕੀ ਹੋਈ ਕਣਕ ਸੀ, ਉਹ ਖਾਣ ਯੋਗ ਨਹੀਂ ਸੀ।
ਜੀ। ਜੀ। ਇਹ ਜਿਹੜਾ ਸ਼ੈਲਰ ਹੈ ਜੀ, ਇਹਦਾ ਨਾਮ ਕੀ ਹੈ?
ਇਹਦਾ ਨਾਮ ਜੀ ਮਹਾਦੇਵ ਸ਼ੈਲਰ ਆ ਸ਼ੇਰਪੁਰ ਜੀ।
ਜੀ। ਇਹ ਹੋਰ ਵੀ ਅੱਗੇ ਚੈਕਿੰਗ ਕਰਨ ਜਿੱਥੇ ਜਿੱਥੇ ਲੱਗੀ ਵੀ?
ਹਾਂਜੀ ਹਾਂਜੀ, ਬਿਲਕੁਲ। ਅੱਜ ਜੀ ਇਸ ਤੋਂ ਬਾਅਦ ਅੱਗੇ ਵੀ ਅਸੀਂ ਦੇਖ ਰਹੇ ਹਾਂ, ਜਿੱਥੋਂ ਸਾਨੂੰ ਰਿਪੋਰਟ ਮਿਲੂਗੀ ਕਿ ਸਪੈਸ਼ਲ ਲੱਗੀ ਆ। ਇਸ ਦੇ ਵਿੱਚ ਸਪੈਸ਼ਲ ਤਾਂ ਲੱਗੀ ਨਹੀਂ ਸੀ, ਪਿੱਛੇ ਦੋ ਸ਼ੈਲਰਾਂ ਦੇ ਵਿੱਚ ਸਪੈਸ਼ਲ ਲੱਗੀ ਸੀ ਜਿਹਦੇ ਵਿੱਚ ਬੜਾ ਗੰਦਾ ਮਾਲ ਜਾ ਰਿਹਾ ਸੀ।
Chairman Pungrain Tejpal Singh ਦਾ ਕਹਿਣਾ ਹੈ ਵੀ ਜਿਹੜਾ ਮਾਲ ਹੈ ਇੱਥੇ ਬਹੁਤ ਗੰਦਾ ਮਾਲ ਲੱਗਿਆ ਹੋਇਆ ਹੈ।